ਹਾਂਜੀ ਸੋਹਣਿਓ ਸੱਜਣੋ, ਫਾਈਨਲੀ ਤਿੰਨ ਚਾਰ ਦਿਨ ਖੜਨ ਤੋਂ ਬਾਅਦ ਸਾਡਾ ਮਾਲ ਹੋ ਗਿਆ ਪੱਕਾ ਤੇ ਆਹ ਪੰਪ ਦੇ ਨਾਲ ਹੀ ਟਰਾਂਸਪੋਰਟ, ਇੱਥੇ ਗੱਡੀਆਂ ਖੜੀਆਂ ਤੇ ਹੁਣ ਤੁਰਦੇ ਆਂ, ਰੱਬ ਰੱਖ। ਹਾਂਜੀ ਸੋਹਣਿਓ ਸੱਜਣੋ, ਮਾਲ ਸਾਨੂੰ ਮਿਲ ਗਿਆ। ਕੰਡੀਸ਼ਨ ਕੰਡੂਸ਼ਨ ਕਹਿੰਦੇ ਹੁੰਦੇ ਆ ਕਿ ਕੰਡੀਸ਼ਨ ਤੇ ਆ ਵੀ ਦੇਖਾਂਗੇ ਕਿੱਥੇ ਲਾਉਣਾ, ਉਹ ਏਰੀਆ ਦੱਸਾਂਗੇ। ਉਵੇਂ ਦਾ ਮਾਲ ਮਿਲਿਆ ਤੇ ਟਰਾਂਸਪੋਰਟ ਚੋਂ ਹੁਣੀ ਨਿਕਲਿਆ। ਆਹ ਦੇਖੋ ਇਧਰ ਗੱਡਖਾਨਾ ਹੀ ਗੱਡਖਾਨਾ ਬਹੁਤ ਆ, ਟਰਾਂਸਪੋਰਟਾਂ ਹੀ ਬਹੁਤ ਨੇ। ਇਹ ਤਾਂ ਆਫ ਸੀਜ਼ਨ 'ਚ ਬਹੁਤ ਗੱਡਖਾਨਾ ਖੜਾ ਹੋ ਰਿਹਾ ਯਾਰ। ਆਹ ਦੇਖੋ, ਇਹ ਸਾਰੀਆਂ ਕੇਲਾ ਭਰਨ ਵਾਲੀਆਂ ਗੱਡੀਆਂ ਨੇ, ਦਸ ਟੈਰੀਆਂ, ਬਾਰਾਂ ਟੈਰੀਆਂ, ਛੇ ਟੈਰੀਆਂ, ਦਸ ਟੈਰੀਆਂ, ਬਸ ਇਹੀ ਕੁਛ ਚੱਲ ਰਿਹਾ ਉਰੇ। ਓਵਰਲੋਡ ਹੀ ਓਵਰਲੋਡ ਜਾ ਰਿਹਾ ਇੱਥੋਂ ਕੇਲਾ। ਠੀਕ ਆ ਜੀ, ਭਰਦੇ ਆ ਗੱਡੀ, ਫਿਰ ਮਿਲਦੇ ਆ, ਰੱਬ ਰੱਖਾ। ਹਾਂਜੀ ਸੋਹਣਿਓ ਸੱਜਣੋ, ਤੁਹਾਨੂੰ ਦਿਖਾਉਣਾ ਆਪਣੇ ਲੋਕ ਤੇ ਇਹਨਾਂ ਦਾ ਖਹਿੜਾ ਛੱਡ ਗਿਆ। ਦੇਖੋ
ਦੇਖੀ।
ਇਹ ਲੋਕ ਨਹੀਂ ਖਹਿੜਾ ਛੱਡਦੇ ਆਪਦਾ ਇਹਨਾਂ ਚੀਜ਼ਾਂ ਦਾ। ਤਾਂ ਖੇਤੀ ਵੀ ਇਹਦੇ ਨਾਲ ਕਰਦੇ ਨੇ, ਸਮਾਨ ਸੱਪਾ ਵੀ ਇਹਦੇ ਤੇ ਢੋਂਦੇ ਨੇ ਗੱਡਿਆਂ ਦੇ, ਤੇ ਖੇਤਾਂ ਦੇ ਵਿੱਚ ਆਪਦਾ ਕੰਮ ਧੰਦਾ ਵਾਲਾ ਵੀ ਬਿਜਾਈ ਬਜੂਈ ਕਾਸੇ ਦੀ ਕਰਨੀ ਆ, ਉਹ ਵੀ ਇਹਦੇ ਨਾਲ ਹੀ ਕਰਦੇ ਨੇ।
ਟਰੈਕਟਰ ਤਾਂ ਦਿਖੀ
ਟਰੈਕਟਰ ਸਾਨੂੰ ਇੱਧਰ ਦੇਖਣ ਨੂੰ ਵੀ ਨਹੀਂ ਮਿਲ ਰਿਹਾ। ਸਾਰੇ ਕਿਤੇ ਕੇਲਾ ਹੀ ਕੇਲਾ, ਛੋਲੂਆ ਪਪੀਤਾ, ਕੇਲਾ ਛੋਲੂਆ ਪਪੀਤਾ, ਇਹੀ ਬੀਜ ਰੱਖਿਆ ਇਹਨਾਂ ਨੇ। ਠੀਕ ਆ ਜੀ, ਬਾਬਾ ਭਲੀ ਕਰੇ, ਰੱਬ ਰਾਖਾ। ਹਾਂਜੀ ਅਸੀਂ ਆਇਆ ਕੰਡੇ ਤੇ ਕੰਡਾ ਕਰਾਉਣੇ, ਮੰਡੀ ਵਾਲਾ ਕੰਡਾ। ਸਾਰੀਆਂ ਮੰਡੀ ਵਾਲੀਆਂ ਗੱਡੀਆਂ ਉਰੇ ਕੰਡਾ ਹੁੰਦੀਆਂ ਨੇ। ਉਹ ਸਾਹਮਣੇ ਕੰਡਾ, ਉੱਥੇ ਜਾ ਕੇ ਫੇਰ ਦੁਬਾਰਾ ਤੁਹਾਨੂੰ ਦਿਖਾਵਾਂਗੇ। ਹਾਂਜੀ ਕੰਡਾ ਹੋਣ ਲੱਗਿਆ ਤੇ ਕੰਡੇ ਤੇ ਚੜ੍ਹ ਕੇ ਮੂਹਰੇ ਸਣੀ ਨੂੰ ਫੜਾਤਾ ਫੋਨ।
ਰੁਕ ਜਾ।
ਹੁਣ ਸਣੀ ਅੱਗੋਂ ਆਉਂਦੀ ਗੱਡੀ ਦਿਖਾਊਗਾ ਕੰਡੇ ਤੋਂ ਤੁਹਾਨੂੰ ਵੀ ਆਹ ਕੰਡਾ ਇੱਦਾਂ, ਇੱਥੇ ਪਰਚੀ ਲੱਗਦੀ ਆ ਸੱਤਰ ਰੁਪਏ ਦੀ ਤੇ ਅਪ ਡਾਊਨ ਹੁੰਦਾ ਕੰਡੇ ਦਾ। ਉਦੋਂ ਬਾਅਦ ਅਸੀਂ ਜਾਵਾਂਗੇ ਸਿੱਧਾ ਖੇਤ ਦੇ ਵਿੱਚ, ਰੱਬ ਰਾਖਾ। ਹਾਂਜੀ ਮੈਨੂੰ ਲੱਗਦਾ ਮਹਾਭਾਰਤ ਦੁਬਾਰੇ ਲੱਗਣ ਵਾਲੀ ਆ। ਦੁਰਯੋਧਨ ਹੋਰੀ ਫਿਰਦੇ ਨੇ ਰਾਤ ਲਈ ਸੜਕਾਂ ਤੇ ਮਹਾਰਾਸ਼ਟਰ ਦੀਆਂ ਤੇ।
ਬਸ ਠੀਕ ਆ, ਬਹੁਤ।
ਪਹਿਲੀ ਪੌੜੀ ਇਹ ਸਾਨੂੰ ਲੈ ਆਏ ਆਪਦੇ ਗੋਦਾਮ ਦੇ ਵਿੱਚ ਜਿੱਥੇ ਇਹਨਾਂ ਦਾ ਸਟੋਰ ਆ।
ਹੂੰ
ਇਹ ਹੁਣ ਪਾਣੀ ਪੂਣੀ ਭਰਨ ਲੱਗੇ ਨੇ, ਫਿਰ ਮਿਲਦੇ ਆ।
हम्म ना तू आएगा ब्लॉग में, जूम कर दे तेरे पे।
ਰਾਹ 'ਚ ਇਹਨਾਂ ਦਾ ਇੱਕ ਪਿੰਡ ਸੀ, ਪਿੰਡੋਂ ਅਸੀਂ ਲੇਬਰ ਚੱਕਣੀ ਆ। ਖੜ੍ਹੇ ਆ, ਸਾਰਾ ਮੁਸਲਿਮ ਪਿੰਡ ਆ ਜੀ ਇਹ। ਚਾਰ ਪੰਜ ਬੰਦੇ ਗਏ ਬੰਦੇ ਅੰਦਰ ਬੈਠ ਕੇ ਸਾਡੇ ਨਾਲ ਤੇ ਆ ਇਦਾਂ ਦੇ ਰੋਡਾਂ ਦੇ ਲਈ ਜਾਂਦੇ ਨੇ ਤੇ ਹੁਣ ਸਿੱਧੇ ਹੀ ਬਗੀਚੇ 'ਤੇ ਲੈ ਕੇ ਜਾਣਗੇ।
कौन सी टूल मोस्तर
ਬਗੀਚੀ ਕਹਿੰਦੇ ਨੇ, ਕੇਲਿਆਂ ਦੀ ਬਗੀਚੀ। ਠੀਕ ਆ ਜੀ, ਬਾਬਾ ਭਲੀ ਕਰੇ।
तो लेनी
हाँ जी, हमें ये लोगों ने बोला भी हिंदी में ही ब्लॉग बनाया करो, हमें भी समझ आए, हम भी आपको सब्सक्राइब करेंगे।
हाँ तो ठीक है फिर।
ये पहले लगा रहे हैं फोम, फिर उसके बाद पत्ती डालेंगे, फिर उसके अंदर मतलब दो दो के केला रखेंगे। ਅਰੇ ਇੱਦਾਂ ਜੀ ਕੇਲਾ ਇਹ ਐਂ ਭਰਦਾ ਆਉਂਦੇ ਨੇ ਉਰੋਂ। ਬਹੁਤ ਲੱਗਿਆ ਹੋਇਆ, ਗਿੱਲਾ ਹੈਗਾ ਥੱਲੇ ਬੂਟਾ ਬਾਟਾ ਨਹੀਂ, ਠੀਕ ਹੈ, ਇੰਨਾ ਵੀ ਗਿੱਲਾ ਨਹੀਂ ਹੈਗਾ।
ਮਿਲਾ ਨਹੀਂ। ਕੇਲੇ ਹੋਣੀ ਵਾਲਾ ਮਿੱਤਰ।
ਸਾਰੇ ਭਰੇ ਹੋਏ ਆ। ਇਹ ਇੱਥੋਂ ਲੱਠਾਂ ਜੀਆਂ ਤੋੜ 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 ਕੱਟ ਕੱਟ ਕੇ ਲਈ ਜਾਣੇ ਇਹਨਾਂ ਕੋਲੇ। ਬਹੁਤ ਸੋਹਣੀ ਦਾਤੀ ਜੀ ਇੱਕ। ਠੀਕ ਆ ਜੀ, ਰੱਬ ਰਾਖਾ, ਵਾਲੀ ਅੱਗੇ ਨਹੀਂ ਜਾਂਦੇ, ਬੂਟ ਲਿਬੜਨਗੇ। हाँ जी, अब हमें लेबर वालों ने बोला भी सरदार जी गाड़ी आगे से घुमा के लेके आ जाओ।
ਜਾਣ ਦੇ, ਜਾਣ ਦੇ, ਜਾਣ ਦੇ।
जहाँ पे हमें मिल गया कट छोटा सा, मतलब है तो कच्चा ही, कच्चा रास्ता है, खेत को जा रहा है ये भी रास्ता।
ਚੱਲ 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 ਚੱਲ। ਇੱਧਰ ਨੂੰ ਰੱਖ ਪਾਲੀ ਸਾਈਡ ਨੂੰ, ਇੱਕ ਟਾਇਰ ਤੇ ਵਜਨ ਆਊਗਾ, ਪਰ ਵਜਨ ਤਾਂ ਹੈ ਨਹੀਂ ਗੱਡੀ 'ਚ ਕੋਈ ਨਹੀਂ।
वो उस रास्ते से घुमा के गाड़ी अब हम उधर ले जाएंगे। फिर मिलते हैं आगे, आगे करेंगे बातचीत।
ਘੁਮਾ ਲਾ, ਘੁਮਾ ਲਾ ਗੱਡੀ।